ਚਮਕੌਰ ਸਾਹਿਬ ਦੀ ਉਹ ਸਰਜ਼ਮੀਨ ਜਿਹਦੀ ਬਾਬਤ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਕਹਿੰਦਾ, ਦੁਨੀਆ ਦੇ ਲੋਕੋ, ਸਾਡਾ ਮੱਕਾ ਬੜਾ ਪਵਿੱਤਰ ਹੈ। ਹਿੰਦੂਆਂ ਦੀ ਜਗਨਨਾਥ ਦੀ ਪੁਰੀ ਉਹਨਾਂ ਨੂੰ ਮੁਬਾਰਕ, ਗਿਆ ਹੋਰ ਅਨੇਕਾਂ ਤੀਰਥ ਨੇ, ਪਰ ਉਹ ਕਹਿੰਦਾ ਇੱਕੋ ਹੀ ਹੈ, एक ही तीर्थ है हिंद में यात्रा के लिए, जहां बाप ने बच्चे कटाए खुदा के लिए। मेहर की चमक है चमकौर तेरे ज़र्रों में, जहां से तारे गए आसमां के लिए। ਢਾਡੀਆਂ ਦੇ ਪੈਗੰਬਰ ਬਾਪੂ ਸੀਤਲ ਜੀ ਦੇ ਬੋਲ ਨੇ, ਉਹ ਕਹਿੰਦੇ ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ, ਤੇਰੇ ਚੋਜੀਆ ਚੋਜਿਆ ਭੁੱਲਦੇ ਨਹੀਂ, ਤੇਰੇ ਪ੍ਰੇਮ ਦੇ ਪਏ ਜੋ ਪੇਚ ਪੀਚੇ ਨੌਹਾਂ ਸਮੇਂ ਦੇ ਨਾਲ ਵੀ ਖੁੱਲਦੇ ਨਹੀਂ। ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਦੇ ਤੁੱਲਦੇ ਨਹੀਂ। ਛਤਰ ਧਾਰੀਆਂ ਦੇ ਸਿਰਾਂ ਤੇ ਛਤਰ ਜਿਹੜੇ ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ। ਤੇਰੀ ਬੰਕੀ ਕਮਾਨ ਦੇ ਗੋਸ਼ਿਆਂ ਨੂੰ ਜਿੱਤ ਵੀਰਤਾ ਆਣ ਪ੍ਰਣਾਮ ਕਰਦੀ, ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ ਉਥੇ ਮੁਕਤੀ ਆਣ ਵਿਸਰਾਮ ਕਰਦੀ। ਪਰਬਤ ਕਰਨੀਆਂ ਦਾ ਟਿੱਲਾ ਵੀਰਤਾ ਦਾ ਤੇਰੇ ਤੀਰ ਦੀ ਨੋਕ ਤੇ ਤੁੱਲ ਜਾਵੇ। ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ ਤੇਰੇ ਨੀਲੇ ਦੇ ਕਦਮਾਂ ਵਿੱਚ ਡੁੱਲ ਜਾਵੇ। ਧੱਬੇ ਦੇਸ਼ ਚੋਂ ਜ਼ੁਲਮ ਦੇ ਧੋਣ ਬਦਲੇ ਖੂਨ ਤੇਰੇ ਅਜੀਤ ਦਾ ਡੁੱਲ ਜਾਵੇ। ਸੁਣ ਕੇ ਸਾਕਾ ਸਰਹੰਦ ਤੂੰ ਹੱਸ ਛੱਡੇ, ਰੋਣਾ ਵੇਖ ਯਕੂਬ ਵੀ ਭੁੱਲ ਜਾਵੇ। ਇਹ ਘਾਲਣਾ ਹੈ ਦੀਨ ਦੁਨੀਆ ਦੇ ਮਾਲਕ ਦੀ। ਆਓ, ਸ਼ਾਇਰਾਂ ਦੇ ਬੋਲ ਬੜੇ ਕਮਾਲ ਦੇ ਨੇ। ਸੱਚੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਲਾਲ ਚਮਕੌਰ ਸਾਹਿਬ ਅੰਦਰ ਸ਼ਹੀਦ ਕਰਵਾ ਕੇ ਜਿਹੜੀ ਸਪਿਰਟ ਕੌਮ ਅੰਦਰ ਭਰੀ ਹੈ, ਰਹਿੰਦੀ ਦੁਨੀਆ ਤੱਕ ਸ਼ਾਇਰ ਔਰ ਦੁਨੀਆ ਦੇ ਲੋਕ ਉਸ ਸਪਿਰਟ ਦੇ ਨਾਲ ਸੰਸਾਰ ਵਿੱਚ ਮਾਰਗਦਰਸ਼ਨ ਅਪਣਾਉਣਗੇ ਔਰ ਦੁਨੀਆ ਦੇ ਲੋਕ ਸਦਾ ਜੈ ਜੈਕਾਰ ਸੱਚੇ ਸਤਿਗੁਰਾਂ ਦੀ ਇਉਂ ਕਰਨਗੇ।
ਚੜ੍ਹਦੀ ਕਲਾ ਦੀ ਸੋਚ ਰੱਖ ਕੇ ਕਵੀ ਨੇ ਹੈ ਫੂਰਨਾ ਸਜਾ ਲਿਆ, ਰੋਲਦੇ ਨੀ ਕਦੇ ਕੁਰਬਾਨੀਆਂ ਤੇਰੇ ਪੁੱਤਾਂ ਦੀਆਂ ਬਾਜਾਂ ਵਾਲਿਆ, ਰੋਲਦੇ ਨੀ ਕਦੇ ਕੁਰਬਾਨੀਆਂ ਤੇਰੇ ਪੁੱਤਾਂ ਦੀਆਂ ਬਾਜਾਂ ਵਾਲਿਆ।
ਮੜੀਆਂ ਮਸਾਣੀਆਂ ਤੋਂ ਦੂਰ ਨੇ, ਲੱਗ ਗਈ ਇਹਨਾਂ ਦੀ ਯਾਰੀ ਏਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ।
ਆ ਖੜ ਕੇ ਕੰਧਾਂ 'ਚ ਤੇਰੇ ਬੱਚਿਆਂ ਅਣਖਾਂ ਦਾ ਗੀਤ ਗਾਉਣਾ ਦੱਸਿਆ, ਅਣਖਾਂ ਦਾ ਗੀਤ ਗਾਉਣਾ ਦੱਸਿਆ। ਖੜ ਕੇ ਕੰਧਾਂ 'ਚ ਤੇਰੇ ਬੱਚਿਆਂ ਅਣਖਾਂ ਦਾ ਗੀਤ ਗਾਉਣਾ ਦੱਸਿਆ। ਸਿਰ ਦੇ ਸਿਦਕ ਪੈ ਜੇ ਪਾਲਣਾ, ਮਰਦਾਂ ਲਈ ਕੋਈ ਨਹੀਂ ਸਮੱਸਿਆ। ਸਿਰ ਦੇ ਸਿਦਕ ਪੈ ਜੇ ਪਾਲਣਾ, ਮਰਦਾਂ ਲਈ ਕੋਈ ਨਹੀਂ ਸਮੱਸਿਆ।
ਜ਼ੋਰਾਵਰ ਫਤਿਹ ਤੇਰੇ ਅੱਜ ਵੀ ਗੈਰਤਾਂ ਚ ਪੈਣ ਦਿੰਦੇ ਫੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ।
ਸਾਰਿਆਂ ਤੋਂ ਵੱਡਾ ਜੋ ਜਹਾਨ ਚ ਜੰਗ ਚਮਕੌਰ ਜਿਵੇਂ ਲੜਿਆ, ਪਾਵਦੇ ਸੀ ਦਲਾਂ ਵਿੱਚ ਭਾਜੜਾਂ, ਜਪ ਜੀ ਤੇ ਜਪ ਜਿੰਨਾ ਪਾੜਿਆ। ਪਾਵਦੇ ਸੀ ਦਲਾਂ ਵਿੱਚ ਭਾਜੜਾਂ, ਜਪ ਜੀ ਤੇ ਜਪ ਜਿੰਨਾ ਪਾੜਿਆ।
ਤੇਰੇ ਵਾਰਸਾਂ ਦੇ ਕੇ ਸਾਹਮਣੇ ਅੱਜ ਵੀ ਕੋਈ ਵੈਰੀ ਸਕੇ ਟੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ।
ਬਾਬਾ ਬੰਦਾ ਸਿੰਘ ਦੀਪ ਸਿੰਘ ਦੇ ਕਾਰਨਾਮੇ ਸਾਰਿਆਂ ਨੂੰ ਯਾਦ ਆ। 12 ਮਿਸਲਾਂ ਦੇ ਸਰਦਾਰਾਂ ਨੇ ਦੇਸ਼ ਨੂੰ ਕਰਾਤਾ ਆਜ਼ਾਦ ਆ। 12 ਮਿਸਲਾਂ ਦੇ ਸਰਦਾਰਾਂ ਨੇ ਦੇਸ਼ ਨੂੰ ਕਰਾਤਾ ਆਜ਼ਾਦ ਆ।
ਭੁੱਲ ਜਾਵੇ ਜਿਹੜਾ ਇਤਿਹਾਸ ਨੂੰ, ਆਪਣੇ ਗੁਰੂ ਦਾ ਸੱਚਾ ਸਿੱਖਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹੇਕਣਾ।
ਆ 14ਵਾਂ ਮੁਖੀ ਜੋ ਟਕਸਾਲ ਦਾ, 18ਵੀਂ ਸਦੀ ਨੂੰ ਦੋਹਰਾ ਗਿਆ। 18ਵੀਂ ਸਦੀ ਨੂੰ ਦੋਹਰਾ ਗਿਆ। 14ਵਾਂ ਮੁਖੀ ਜੋ ਟਕਸਾਲ ਦਾ, 18ਵੀਂ ਸਦੀ ਨੂੰ ਦੋਹਰਾ ਗਿਆ। ਚੰਨਿਆ ਜਟਾਣਿਆਂ ਚ ਵਸ ਕੇ ਅਣਖਾਂ ਨੂੰ ਤੁਣਕਾ ਲਗਾ ਗਿਆ। ਚੰਨਿਆ ਜਟਾਣਿਆਂ ਚ ਵਸ ਕੇ ਅਣਖਾਂ ਨੂੰ ਤੁਣਕਾ ਲਗਾ ਗਿਆ।
ਸਤਲੁਜ ਵਿੱਚ ਜਿਹੜਾ ਵਗਦਾ, ਜੰਮ ਨਾ ਸਕੇਗੀ ਉਹਨੂੰ ਖਿੱਚਣਾ। ਜਾਗਦੀ ਪਨੀਰੀ ਤੇਰੀ ਕੌਮ ਦੀ, ਸਾਂਭੂ ਸਰਦਾਰੀ ਲਾ ਕੇ ਹਿੱਕਣਾ। ਜਾਗਦੀ ਪਨੀਰੀ ਤੇਰੀ ਕੌਮ ਦੀ,
ਸਾਂਭੂ ਸਰਦਾਰੀ ਲਾ ਕੇ ਹਿੱਕਣਾ।